ਸੰਦੀਪ, ਮੈਨੂੰ ਤੇ ਤੇਰੇ ਕੋਲ ਹੀ ਪਤਾ ਲੱਗਾ ਵਾ। ਤੇ ਮੇਰੀ ਸੁਣ ਲੈ ਗੱਲ, ਉਧਰ ਘੱਟ ਜਾਇਆ ਕਰ ਜਰਾ ਕੁ। ਐਵੇਂ ਨਾ ਤਲੂ ਚੜੀ ਰਿਹਾ ਕਰ ਜਾ ਕੇ ਕਿਤੇ, ਹੋਰ ਨਾ ਕਿਤੇ ਤੈਂ ਵੀ ਸਾਨੂੰ ਵੀ ਡੁੰਬ ਲੈਣ ਨਾਲ ਕਿਤੇ ਉਹ।
ਮੰਮੀ, ਐਦਾਂ ਕਿੱਦਾਂ ਸਾਡਾ ਨਾਂ ਲਿਖਾ ਦੇਣਗੇ ਉਹ?
ਜਿੱਦਾਂ ਤੂੰ ਹੁਣ ਆਨੀ ਭਰਾ ਉਹਦਾ ਬੋਲਦਾ ਗਿਆ ਵਾ ਇਹਨਾਂ ਤੇ, ਉਹ ਕੀ ਪਤਾ ਕੀ ਐ, ਕਿਸ ਤਰ੍ਹਾਂ ਕੀ ਕਰਨਾ ਤੇ ਕੀ ਨਹੀਂ ਉਹਨਾਂ ਨੇ ਕਰਨਾ।
ਉਹ ਕੁਝ ਨਹੀਂ ਕਰਨਾ, ਐਵੇਂ ਨਾ ਡਰਿਆ ਕਰੋ।
ਮੈਨੂੰ ਤੇ ਇੱਕ ਤੇਰੀ ਨਹੀਂ ਸਮਝ ਆਉਂਦੀ। ਸਭ ਕੁਝ ਰੱਬ ਨੇ ਸਾਨੂੰ ਦਿੱਤਾ ਵਾ, ਫੇਰ ਤੂੰ ਕਹਿੰਦੀ ਆ ਵੀ ਉੱਥੋਂ ਏਸੀ ਲੈ ਕੇ ਆ, ਕਦੀ ਕੁਛ ਲੈ ਕੇ ਆ। ਗਵਾਂਢੀਆਂ ਦੀ ਥੋੜੀ ਰੀਸ ਕਰੀਦੀ ਹੋਈਦੀ ਆ।
ਵੇ ਮੈਂ ਕੱਲੀ ਕਹਿੰਨੀ ਸੀ, ਤੂੰ ਵੀ ਤੇ ਨਾਲ ਹੀ ਨਾ। ਹੁਣ ਤੂੰ ਵੀ ਇੱਕੋ ਗੱਲ ਕਰਨ ਡਿਆ ਪਿਆ ਮੇਰੇ।
ਤੇ ਮੈਨੂੰ ਤੇਰੀ ਬੋਲੀ ਬੋਲਣੀ ਪੈਂਦੀ, ਮੈਂ ਦੱਸ ਕੀ ਕਰਾਂ?
ਸੰਦੀਪ ਉੱਥੇ ਗਈ ਆ ਨਾ, ਹੁਣ ਉਹਨੂੰ ਪਤਾ ਲੱਗਣਾ ਵਾ, ਬੇਇੱਜ਼ਤੀ ਤੇ ਮਹਿਸੂਸ ਹੋਈ ਹੋਊਗੀ।
ਬੜਾ ਭੁੜਕਣ ਡਈ ਸੀ, ਉੱਡ ਉੱਡ ਕੇ ਪੈਣ ਡਈ ਮੈਨੂੰ। ਪਤਾ ਨਹੀਂ ਗੱਲ ਕੀ ਹੋਈ ਆ। ਉਹਦਾ ਭਰਾ ਵੀ ਬੜਾ ਬੋਲ ਕੇ ਗਿਆ ਸੀ।
ਉਹ ਚੰਗਾ ਬੋਲਣ ਡਿਆ ਉਦਣ ਕੇ।
ਆਹ ਤੁਸੀਂ ਚੰਗਾ ਕੀਤਾ ਵੈਸੇ ਜਿਹੜਾ ਦਰਖਾਸਤ ਦੇ ਆਏ। ਉਸ ਤਰ੍ਹਾਂ ਉਹਨਾਂ ਨੂੰ ਕਿੱਦਾਂ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਕਿਸੇ ਦੀ ਧੀ ਭੈਣ ਤੇ ਹੱਥ ਚੁੱਕੀਦਾ।
ਆਹੋ, ਨਹੀਂ, ਅੱਜ ਦਰਖਾਸਤ ਦੇ ਆਇਆ, ਕੱਲ੍ਹ ਨੂੰ ਜਾਣਾ ਉਹਨਾਂ ਨੇ ਉਹਨਾਂ ਦੇ ਪਿੰਡ।
ਕੋਈ ਨਹੀਂ, ਵਧੀਆ।
ਉੱਦਾਂ ਨਹੀਂ ਉਹਨਾਂ ਸੁਧਰਨਾ, ਉਹਨਾਂ ਦੇ ਮੈਂ ਵੇਖ ਲਿਆ ਹਾਲਾਤ।